ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਸੁਖਦੀਪ ਸਿੰਘ ਤੁਹਾਡੇ ਆਪਣੇ YouTube channel sachisakhi ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਬਾਰੇ। ਦੋਸਤੋ, ਉਹਨਾਂ ਦਾ ਪ੍ਰਕਾਸ਼ ਪੁਰਬ ਨੇੜੇ ਆ ਰਿਹਾ। ਉਹਨਾਂ ਦੀ ਜ਼ਿੰਦਗੀ ਦੇ ਵਿਚਕਾਰ ਕੁਝ ਇਹੋ ਜਿਹੇ ਘਟਨਾਵਾਂ ਹੋਈਆਂ ਨੇ ਤੇ ਕੁਝ ਇਹੋ ਜਿਹੇ ਕਿੱਸੇ ਨੇ ਜਿਨ੍ਹਾਂ ਤੋਂ ਗੁਰੂ ਨਾਨਕ ਨਾਮ ਲੇਵਾ ਦੇ ਘਰੇ ਜਨਮੇ ਜਿਹੜੇ ਅਸੀਂ ਸਿੱਖ ਹਾਂ, ਅਸੀਂ ਉਹਨਾਂ ਤੋਂ ਵਾਕਿਫ ਨਹੀਂ ਹੈਗੇ। ਬਹੁਤ ਹੀ ਇਹੋ ਜਿਹੀਆਂ ਗੱਲਾਂ ਨੇ, ਇਹੋ ਜਿਹੀਆਂ ਕਹ ਲਓ history ਆ ਉਹਨਾਂ ਦੀ, ਜਿਨ੍ਹਾਂ ਬਾਰੇ ਸਾਨੂੰ ਜਾਗਰੂਕ ਹੋਣਾ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜਿਵੇਂ ਕਿ ਅਸੀਂ ਹੁਣ ਪਹਿਲਾਂ ਜ਼ਿਕਰ ਕਰਦੇ ਹਾਂ ਭਗਤ ਰਵਿਦਾਸ ਜੀ ਬਾਰੇ, ਜਿਵੇਂ ਕਿ ਉਹਨਾਂ ਦੇ ਨਾਮ ਦਾ। ਭਗਤ ਰਵਿਦਾਸ ਜੀ ਬਾਰੇ ਦੋਸਤੋ ਇੱਦਾਂ ਆ ਵੀ ਉਹਨਾਂ ਦੇ ਕੁੱਲ ਮਿਲਾ ਕੇ 12 ਨਾਮ ਪ੍ਰਚਲਿਤ ਸਾਨੂੰ ਮਿਲਦੇ ਨੇ, ਜਿਵੇਂ ਕਿ ਰੇਦਾਸ, ਰਾਇਦਾਸ, ਰੋਈਦਾਸ, ਰੋਹੀਦਾਸ, ਰਵਿਦਾਸ, ਰਮਦਾਸ, ਰਾਮਦਾਸ, ਰਵਿਦਾਸ। ਜਿਹੜਾ ਰਾਮਦਾਸ ਔਰ ਰਵਿਦਾਸ ਆ, ਇਹ ਬਹੁਤ ਮੋਸਟਲੀ ਜਿਹੜੇ ਹੁਣ ਯੂਜ਼ ਹੋ ਰਹੇ ਨੇ ਜਾਂ ਆਮ ਦਿਨਾਂ ਦੇ ਵਿਚਕਾਰ ਜਿਹੜੇ ਹੁਣ ਪ੍ਰਚਲਿਤ ਨੇ, ਇਹ ਉਹ ਨਾਮ ਨੇ। ਤਾਂ ਹੀ ਜਿਹੜੇ ਭਗਤ ਰਵਿਦਾਸ ਜੀ ਨੂੰ ਮੰਨਣ ਵਾਲੇ ਜਿਹੜੇ ਉਹਨਾਂ ਦੇ ਉਪਾਸ਼ਕ ਨੇ, ਉਹਨਾਂ ਨੂੰ ਰਵਿਦਾਸੀਏ ਜਾਂ ਰਾਮਦਾਸੀਏ ਕਿਹਾ ਜਾਂਦਾ। ਦੋਸਤੋ, ਜਿਹੜਾ ਫੇਸ ਹੁੰਦਾ, history ਫੇਸ ਹੁੰਦਾ, ਉਹਦੇ ਲਈ ਸਾਡੇ ਲਈ ਕੋਲ ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਜਿਵੇਂ ਕਿ ਜਨਮ ਤਰੀਕ, ਜਿਹੜੀ ਡੇਟ ਆਫ ਬਰਥ ਆ ਉਹ, ਉਸ ਉਪਰੰਤ ਮਾਤਾ ਪਿਤਾ ਦਾ ਨਾਮ ਔਰ ਜਿੱਥੇ ਉਹਨਾਂ ਦਾ ਜਨਮ ਹੋਇਆ। ਬੜੀ ਵਿਡੰਬਨਾ ਇਹ ਸਾਡੇ ਵਾਸਤੇ ਹਨਾ, ਸਾਡੇ ਸਿੱਖਾਂ ਵਾਸਤੇ, ਸਾਡੇ ਵਿਦਵਾਨਾਂ ਵਾਸਤੇ ਵੀ ਹਜੇ ਤੱਕ ਅਸੀਂ ਭਗਤ ਰਵਿਦਾਸ ਜੀ ਬਾਰੇ ਜਿਹੜੀ ਪ੍ਰੋਪਰ ਉਹਨਾਂ ਦੀ ਡੇਟ ਆਫ ਬਰਥ ਆ, ਕਿੰਨੀ ਉਹਨਾਂ ਨੇ ਉਮਰ ਭੋਗੀ ਆ, ਹਨਾ, ਮਾਤਾ ਪਿਤਾ ਦਾ ਨਾਮ, ਸਾਨੂੰ ਪ੍ਰੋਪਰ ਜਾਣਕਾਰੀ ਨਹੀਂ ਹੈ, ਸਾਡੇ ਕੋਲ ਕੋਈ ਪੁਖਤਾ ਜਾਣਕਾਰੀ ਨਹੀਂ ਹੈ। ਉਹਦਾ ਨੈੱਟ ਤੇ 19 ਦੇ ਕਰੀਬ ਜਿਹੜੇ ਸਰੋਤ ਨੇ, ਰਿਸਰਚ ਪੇਪਰ ਨੇ ਭਗਤ ਜੀ ਉੱਪਰ ਅਵੇਲੇਬਲ ਨੇ, ਤੇ ਉਹਨਾਂ ਦੇ ਵਿੱਚੋਂ ਮੋਸਟਲੀ ਜਿਹੜੇ ਨੇ ਉਹ ਇਹ ਕਹਿੰਦੇ ਨੇ ਵੀ 1434 ਤੋਂ ਲੈ ਕੇ 1456 ਤੱਕ ਜਿਹੜੀ ਇਹਨਾਂ ਦੇ ਵਿੱਚ ਵਿੱਚ ਭਗਤ ਜੀ ਦੀ ਡੇਟ ਆਫ ਬਰਥ ਆ। ਸਿਰਫ 2 ਜਾਂ 3 ਨੂੰ ਛੱਡ ਕੇ ਬਾਕੀ ਸਾਰਿਆਂ ਦੇ ਵਿਚਕਾਰ ਡੇਟ ਆਫ ਬਰਥ ਸੇਮ ਨਹੀਂ ਹੈਗੀ। ਜੇ ਮਾਤਾ ਪਿਤਾ ਦੀ ਗੱਲ ਕਰੀਏ ਤਾਂ ਬਹੁਤਿਆਂ ਦੇ ਵਿਚਕਾਰ ਇੱਕਾ ਦੁੱਕਾ ਨੂੰ ਛੱਡ ਕੇ ਜਾਂ ਛੱਡ ਕੇ ਮਾਤਾ ਪਿਤਾ ਦਾ ਨਾਮ ਵੀ ਮਤਲਬ ਕਿ ਘੱਟ ਹੀ ਮੈਚ ਹੁੰਦਾ। ਜੇ ਫਿਰ ਉੱਪਰ ਦੀ ਜਿੱਥੇ ਜਨਮ ਸਥਾਨ ਆ, ਜਿੱਥੇ ਜਨਮ ਲਿਆ ਸੀ, ਉਹ ਵੀ ਨਹੀਂ। ਅਸੀਂ ਧੰਨਵਾਦ ਕਰੀਏ ਸਰਦਾਰ ਕਾਹਨ ਸਿੰਘ ਨਾਭਾ ਜੀ ਦਾ, ਹਨਾ, ਤੇ ਉੱਪਰ ਦੇ ਸ਼ਮਸ਼ੇਰ ਸਿੰਘ ਜੀ ਅਸ਼ੋਕ ਜੀ ਉਹਨਾਂ ਦਾ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ, ਹਨਾ, ਬਹੁਤ ਹੀ ਡੀਪਲੀ ਡੂੰਘਾਈ ਕਰਕੇ ਜਿਹੜੀ ਡੇਟ ਨਿਰਧਾਰਤ ਕੀਤੀ ਆ, ਉਹ 1456 ਕੀਤੀ ਆ ਵੀ ਭਗਤ ਰਵਿਦਾਸ ਜੀ ਦਾ ਜਿਹੜਾ ਜਨਮ ਆ ਉਹ 1456 ਦਾ। ਉਸ ਤੋਂ ਉਪਰੰਤ ਫਿਰ ਅਸੀਂ ਮਾਂ ਬਾਪ ਦੇ ਉੱਤੇ ਆ ਜਾਈਏ ਤਾਂ ਫਿਰ ਉਹੀ ਗੱਲ ਆ, ਕੁਛ ਸਰੋਤ ਕੁਛ ਕਹਿੰਦੇ ਨੇ, ਕੁਛ ਸਰੋਤ ਕੁਛ ਕਹਿੰਦੇ ਨੇ, ਤੇ ਜਿੱਥੇ ਜਾ ਕੇ ਬਹੁਮਤ ਆ ਸਾਡੇ ਵਿਦਵਾਨਾਂ ਦੀ ਉਹ ਇਹੀ ਆ ਵੀ ਭਗਤ ਰਵਿਦਾਸ ਜੀ ਜਿਹੜੇ ਪਿਤਾ ਜੀ ਸੀ ਉਹਨਾਂ ਦਾ ਨਾਮ ਸੰਤੋਖੀ ਆ ਔਰ ਮਾਤਾ ਜੀ ਦਾ ਨਾਮ ਗੁਰਭਿੰਨੀ ਆ ਜੀ। ਫਿਰ ਉਸ ਤੋਂ ਬਾਅਦ ਚਾਰ ਸਰੋਤ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਕਿ ਭਗਤ ਰਵਿਦਾਸ ਜੀ ਦਾ ਜਿਹੜਾ ਜਨਮ ਆ ਉਹ ਕਾਂਸ਼ੀ ਦੇ ਵਿੱਚ ਹੋਇਆ। ਚਾਰ ਇਹ ਕਹਿੰਦੇ ਨੇ ਵੀ ਕਾਂਸ਼ੀ 'ਚ ਨਹੀਂ ਹੋਇਆ ਸੀਗਾ, ਮੇਵਾੜ ਦੇ ਵਿੱਚ ਹੋਇਆ ਸੀਗਾ, ਤੇ ਕਈ ਸਰੋਤ ਇਹੋ ਜਿਹੇ ਨੇ ਜਿਹੜੇ ਕਹਿੰਦੇ ਸੀਗੇ ਮਾਂਡਵਾ ਦੇ ਵਿਚਕਾਰ ਹੋਇਆ ਸੀਗਾ। ਚਾਰ ਇਹ ਗਿਣਦੇ ਨੇ। ਸੋ ਕੁੱਲ ਮਿਲਾ ਕੇ ਸਾਨੂੰ ਇਹ ਹਜੇ ਤੱਕ ਸਾਡੇ ਦੇਖੋ ਸ਼੍ਰੋਮਣੀ ਭਗਤ ਨੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਚਕਾਰ ਉਹਨਾਂ ਦੀ ਬਾਣੀ ਦਰਜ ਆ, ਤੇ ਹਜੇ ਤੱਕ ਸਾਨੂੰ ਇਹੀ ਨਹੀਂ ਪਤਾ ਲੱਗਿਆ ਹਨਾ ਵੀ ਉਹਨਾਂ ਦੇ ਬਾਰੇ ਜਿਹੜੀ ਬੇਸਿਕ ਨੌਲੇਜ ਆ ਸਾਡੀ, ਉਹਨਾਂ ਦਾ ਜਨਮ ਕਿੱਥੇ ਹੋਇਆ। ਅੱਛਾ, ਇਹ ਵੀ ਨਹੀਂ ਮਿਲਦਾ ਉਹਨਾਂ ਨੇ ਕੁੱਲ ਉਮਰ ਕਿੰਨੀ ਭੋਗੀ ਸੀਗੀ।
ਸਾਡੇ ਕੋਲ ਸਬੂਤ ਇਹ ਮਿਲ ਜਾਂਦੇ ਨੇ ਵੀ 101 ਤੋਂ ਲੈ ਕੇ 150 ਸਾਲ ਤੱਕ ਉਹਨਾਂ ਦੀ ਕੁੱਲ ਉਮਰ ਆ, ਪਰ ਕੁੱਲ ਉਮਰ ਹੈਗੀ ਕਿੰਨੀ ਸੀਗੀ ਇਹ ਨਹੀਂ ਪਤਾ। ਸੋ ਇਹਦੇ ਬਾਰੇ ਖੋਜ ਕਰਨ ਦੀ ਲੋੜ ਹੈ ਜੀ। ਦੂਸਰਾ ਜੀ, ਉਸ ਸਮੇਂ ਕਾਂਸ਼ੀ ਦੇ ਵਿਚਕਾਰ ਦੋ ਆਵਾਜ਼ਾਂ ਉੱਠਦੀਆਂ ਨੇ। ਇੱਕ ਆਵਾਜ਼ ਉੱਠਦੀ ਆ ਭਗਤ ਕਬੀਰ ਸਾਹਿਬ ਵੱਲੋਂ, ਦੂਸਰੀ ਉੱਠਦੀ ਆ ਭਗਤ ਰਵਿਦਾਸ ਜੀ ਵੱਲੋਂ। ਭਗਤ ਕਬੀਰ ਜੀ ਨੇ ਉਹ ਕਹਿੰਦੇ ਨੇ, ਉਹ ਮਤਲਬ ਕਿ ਜੋ ਆਵਾਜ਼ ਉਹ ਬੋਲਦੇ ਨੇ, ਉਹ ਰਵਿਦਾਸ ਜੋ ਕਹਿੰਦੇ ਨੇ, ਉਹ ਬ੍ਰਾਹਮਣ ਨੂੰ ਸਿੱਧਾ ਇਹ ਗੱਲ ਕਹਿੰਦੇ ਨੇ, ਕਹਿੰਦੇ ਨੇ ਜੋ ਤੁਮ ਬ੍ਰਾਹਮਣ ਬ੍ਰਾਹਮਣੀ ਜਾਇਆ, ਆਨ ਬਾਟ ਕਾਹੇ ਨਹੀਂ ਆਇਆ। ਉਹ ਬਿਪਰਵਾਦ ਨੂੰ ਸਿੱਧੀ ਚੁਣੌਤੀ ਦਿੰਦੇ ਨੇ, ਸਿੱਧੀ ਉਹ ਗੱਲ ਕਹਿੰਦੇ ਨੇ, ਕਹਿੰਦੇ ਜੇ ਤੂੰ ਆਪਦੇ ਆਪ ਨੂੰ ਬ੍ਰਾਹਮਣ ਮੰਨਦਾ, ਉੱਚ ਕੁੱਲ ਦਾ ਮੰਨਦਾ, ਤੂੰ ਕਹਿੰਦਾ ਵੀ ਅਸੀਂ ਸ੍ਰੇਸ਼ਟ ਹਾਂ ਇਸ ਸਮਾਜ ਦੇ ਵਿਚਕਾਰ, ਤੂੰ ਫਿਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਕਿ ਜੋ ਤੁਮ ਬ੍ਰਾਹਮਣ ਬ੍ਰਾਹਮਣੀ ਜਾਇਆ, ਆਨ ਬਾਟ ਕਾਹੇ ਨਹੀਂ ਆਇਆ, ਫਿਰ ਤੂੰ ਉਸੇ ਰਸਤੇ ਕਿਉਂ ਆਇਆ ਜਿਸ ਰਸਤੇ ਪੂਰੀ ਦੁਨੀਆ ਆਈ ਹੈ? ਤੂੰ ਕੋਈ ਹੋਰ ਰਸਤੇ ਧਰਤੀ ਉੱਤੇ ਕਿਉਂ ਨਹੀਂ ਆਇਆ? ਫਿਰ ਉਹ ਅਗਲੀ ਗੱਲ ਪੁੱਛਦੇ ਨੇ, ਉਹ ਕਹਿੰਦੇ ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲਹੂ ਤੁਮ ਕਤ ਦੂਧ। ਜੇਕਰ ਤੂੰ ਸਵਰਨ ਜਾਤੀ ਦਾ ਆਪਦੇ ਆਪ ਨੂੰ ਮੰਨਦਾ ਵੀ ਹਾਂ ਸਾਨੂੰ ਇਸ ਕਰਕੇ ਬਣਾਇਆ ਗਿਆ ਪਰਮਾਤਮਾ ਨੇ ਵੀ ਸਾਡੇ ਲੋਕ ਪੈਰੀਂ ਹੱਥ ਲਾਉਣ, ਸਾਨੂੰ ਪੂਜਣ, ਅਸੀਂ ਸ੍ਰੇਸ਼ਟ ਹਾਂ, ਫਿਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਵੀ ਤੇ ਫਿਰ ਤੇਰੀਆਂ ਰਗਾਂ ਦੇ ਵਿਚਕਾਰ ਸਾਡੇ ਵਾਂਗੂ ਲਹੂ ਕਿਉਂ ਆ, ਦੁੱਧ ਕਿਉਂ ਨਹੀਂ? ਸੋ ਭਗਤ ਰਵਿਦਾਸ ਜੀ, ਵਾਹਿਗੁਰੂ ਕਬੀਰ ਜੀ ਨੇ ਇਹੋ ਜਿਹੀਆਂ ਮਤਲਬ ਕਿ ਤੰਜ ਕਸੇ ਨੇ, ਇਹੋ ਜਿਹੀਆਂ ਗੱਲਾਂ ਕਹੀਆਂ ਨੇ ਵੀ ਜਿਹੜਾ ਉਸ ਸਮੇਂ ਬਿਪਰਵਾਦ ਸੀਗਾ, ਬਾਹਮਣਵਾਦ ਸੀਗਾ, ਆਪਦੇ ਆਪ ਨੂੰ ਸ੍ਰੇਸ਼ਟ ਮੰਨਦਾ ਸੀ, ਉਹਨੂੰ ਲਿਆ ਕੇ ਇੱਕ ਨਾ ਕਟਘਰੇ ਦੇ ਵਿਚਕਾਰ ਲਿਆ ਕੇ ਖੜਾ ਕਰਤਾ, ਉਹਨੂੰ ਸੋਚਣ ਨੂੰ ਮਜਬੂਰ ਕਰਤਾ। ਰਵਿਦਾਸ ਜੀ ਨੇ ਉਸ ਖੜੇ ਹੋਏ ਬਿਪਰਵਾਦ ਨੂੰ ਗੋਡਿਆਂ ਤੇ ਝੁਕਾਤਾ, ਨੀਵਾਂ ਕਰਤਾ। ਕਿਵੇਂ? ਅਸੀਂ ਗੁਰਬਾਣੀ ਵਿੱਚ ਕਰਕੇ ਸ਼ਬਦ ਆਉਂਦਾ ਕਿ ਜਾਂ ਕੇ ਕੁਟੰਬ ਕੇ ਢੇਡ ਸਭ ਢੋਰ ਢਵੰਤ ਫਿਰੈ, ਅਜੂ ਬਨਾਰਸੀ ਆਸ ਪਾਸਾ, ਆਚਾਰ ਸਹਿਤ ਬਿਪਰ ਕਰੇ ਡੰਡੌਤ ਤਿਨ ਤਨੈ, ਰਵਿਦਾਸ ਦਾਸਨ ਦਾਸਾ। ਕਿ ਉਹ ਲੋਕ, ਉਸ ਭਗਤ ਰਵਿਦਾਸ ਜੀ ਦੇ ਕਬੀਲੇ ਦੇ ਉਹ ਲੋਕ ਜਿਨ੍ਹਾਂ ਨੂੰ ਨੀਵੀਂ ਜਾਤ ਵਾਲੇ ਅਛੂਤ ਦਲਿਤ ਕਿਹਾ ਜਾਂਦਾ ਸੀਗਾ ਔਰ ਜਿਨ੍ਹਾਂ ਦਾ ਕੰਮ ਸੀਗਾ ਕਿ ਮਰੇ ਹੋਏ ਪਸ਼ੂਆਂ ਨੂੰ ਢੋਣਾ, ਅੱਜ ਉਹਨਾਂ ਦੇ ਅੱਗੇ ਜਿਹੜਾ ਬਿਪਰਵਾਦ ਆ ਉਹ ਹੱਥ ਜੋੜੀ ਖੜਾ, ਉਹਨਾਂ ਦੇ ਪੈਰੀਂ ਹੱਥ ਲਾ ਰਿਹਾ। ਹੋਇਆ ਕੀ ਸੀਗਾ ਦੋਸਤੋ? ਹੋਇਆ ਇੰਜ ਹੋਇਆ ਸੀਗਾ ਕਿ ਕਾਂਸ਼ੀ ਦੇ ਰਾਜੇ ਨਰੇਸ਼ ਦੇ ਕੋਲ ਇੱਕ ਸ਼ਿਕਾਇਤ ਗਈ। ਸ਼ਿਕਾਇਤ ਵਿਚਕਾਰ ਕੀ ਹੈ ਜੀ, ਬ੍ਰਾਹਮਣਵਾਦ ਸੀਗਾ ਜਿਹੜਾ ਬਿਪਰਵਾਦ ਸੀ, ਉਹਨਾਂ ਨੇ ਸ਼ਿਕਾਇਤ ਕੀਤੀ ਕਿ ਜੇ ਉਹ ਭਗਤ ਰਵਿਦਾਸ ਹੈ ਉਹ ਸਾਡੇ ਕਰਮ ਕਾਂਡ ਨੂੰ ਨਹੀਂ ਮੰਨਦਾ, ਉਹ ਅਵਤਾਰਵਾਦ ਨੂੰ ਨਹੀਂ ਮੰਨਦਾ, ਉਹ ਮੂਰਤੀ ਪੂਜਾ ਦਾ ਖੰਡਨ ਕਰਦਾ, ਚੌਥਾ ਉਹ ਸਾਡੇ ਜਨੇਊ ਨੂੰ ਵੀ ਨਹੀਂ ਮੰਨਦਾ। ਤੇ ਜਿਹੜਾ ਉਸ ਸਮੇਂ ਰਾਜਾ ਸੀਗਾ, ਸੀ ਤਾਂ ਉਹ ਬ੍ਰਾਹਮਣ, ਪਰ ਕਿਤੇ ਨਾ ਕਿਤੇ ਉਹਦੇ ਵਿਚਕਾਰ ਜਸਟਿਸ ਕਰਨ ਦੀ ਕਹਿ ਲਓ ਵੀ ਸੀਗੀ ਉਹਦੇ ਵਿਚਕਾਰ ਹਨਾ ਵੀ ਪਾਲਣ ਕਰਦਾ ਸੀਗਾ ਵੀ ਇੱਕ ਚੰਗਾ ਰਾਜਾ ਹੋਣ ਦਾ, ਉਹ ਹੈਗਾ ਸੀ ਪਰ ਬ੍ਰਾਹਮਣ ਉਹ। ਜਿਵੇਂ ਅੱਜ ਕੱਲ੍ਹ ਅਸੀਂ ਵੀ ਆਪਣੇ ਇੱਧਰ ਦੇਖਦੇ ਹਾਂ ਵੀ ਸਾਡੇ ਵੀ ਤਾਂ ਆਏ ਦਿਨ ਕਿਸੇ ਨਾ ਕਿਸੇ ਨੂੰ ਉਹ ਹੋਇਆ ਰਹਿੰਦਾ, ਫਰਮਾਨ ਜਾਰੀ ਹੋਇਆ ਰਹਿੰਦਾ ਹਨਾ ਵੀ ਇਹ ਸੀਗਾ ਪੰਥ ਚੋਂ ਛੇਕ ਦਿਓ ਜਾਂ ਇੱਦਾਂ ਕਰ ਦਿਓ ਹਨਾ, ਕਿਉਂਕਿ ਧਰਮ ਦੋਸਤੋ ਕੋਈ ਮਾੜਾ ਨਹੀਂ ਹੁੰਦਾ, ਮਾੜੇ ਹੁੰਦੇ ਨੇ ਲੋਕ, ਸਾਡੀਆਂ ਗਲਤੀਆਂ ਕਰਕੇ ਧਰਮ ਬਦਨਾਮ ਹੋ ਜਾਂਦਾ। ਹੁਣ ਜਿਹੜਾ ਰਾਜਾ ਸੀਗਾ, ਸੀ ਤਾਂ ਉਹ ਬ੍ਰਾਹਮਣ, ਉਹਨਾਂ ਨੇ ਬ੍ਰਾਹਮਣਾਂ ਨੂੰ ਬਾਕੀ ਦਿਨ ਇੱਕ ਗੱਲ ਕਹੀ, ਕਹਿੰਦੇ ਠੀਕ ਹੈ ਮੈਂ ਰਵਿਦਾਸ ਨੂੰ ਤਲਬ ਕਰ ਲੈਣਾ, ਮੈਂ ਉਹਨਾਂ ਨੂੰ ਬੁਲਾ ਲੈਣਾ, ਪਰ ਮੇਰੀ ਇੱਕ ਸ਼ਰਤ ਆ ਵੀ ਦੋਹਾਂ ਦੇ ਵਾਸਤੇ ਜਿਹੜੀ ਸਜ਼ਾ ਹੋਊਗੀ ਮੁਕੱਰਰ ਕਰੂੰਗਾ ਮੈਂ, ਉਹ ਬਿਲਕੁਲ ਬਰਾਬਰ ਹੋਊਗੀ। ਕਹਿੰਦੇ ਜੀ ਉਹ ਕਿਹੜੀ? ਜੇਕਰ ਕਹਿੰਦੇ ਇੱਕ ਪਾਸੇ ਮੈਂ ਰਵਿਦਾਸ ਜੀ ਨੂੰ ਬੁਲਾਊਂਗਾ, ਉਹਨਾਂ ਦੇ ਸਮੁਦਾਇ ਦੇ ਲੋਕਾਂ ਨੂੰ ਬੁਲਾਊਂਗਾ, ਦੂਜੇ ਪਾਸੇ ਤੁਹਾਡੇ ਲੋਕ ਹੋਣਗੇ, ਉਹਨਾਂ ਨੂੰ ਬੁਲਾਊਂਗਾ, ਵਿਦਵਾਨ ਪੰਡਤਾਂ ਨੂੰ। ਜੇਕਰ ਇਸ ਚਰਚਾ ਦੇ ਵਿਚਕਾਰ, ਬਹਿਸ ਦੇ ਵਿਚਕਾਰ ਰਵਿਦਾਸ ਜੀ ਹਾਰ ਗਏ ਤਾਂ ਉਹ ਤੁਹਾਡੇ ਵਿਦਵਾਨ ਪੰਡਤਾਂ ਨੂੰ ਆਪਦੇ ਮੋਢਿਆਂ ਤੇ ਚੁੱਕ ਕੇ ਪਾਲਕੀ 'ਚ ਬਿਠਾ ਕੇ ਉਹਨਾਂ ਦੇ ਘਰ ਤੱਕ ਛੱਡ ਕੇ ਆਉਣਗੇ। ਔਰ ਦੂਸਰੀ ਗੱਲ, ਜੇਕਰ ਬਾਹਮਣੋ ਤੁਸੀਂ ਹਾਰ ਗਏ ਤਾਂ ਫਿਰ ਤੁਹਾਨੂੰ ਰਵਿਦਾਸ ਜੀ ਨੂੰ ਆਪਦੇ ਮੋਢਿਆਂ ਤੇ ਬਿਠਾ ਕੇ ਉਹਨਾਂ ਦੇ ਘਰ ਤੱਕ ਛੱਡ ਕੇ ਆਉਣਾ ਪੈਣਾ। ਕਹਿੰਦੇ ਜੀ ਠੀਕ ਆ, ਮਨਜ਼ੂਰ ਆ। ਦਿਨ ਮਿਥ ਲਿਆ ਗਿਆ। ਦਿਨ ਮਿਥ ਲਿਆ ਗਿਆ ਤਾਂ ਵਿਚਾਰ ਚਰਚਾ ਸ਼ੁਰੂ ਹੋ ਗਈ। ਪਹਿਲਾ ਸਵਾਲ ਕੀਤਾ ਗਿਆ ਰਵਿਦਾਸ ਜੀ ਨੂੰ, ਭਗਤ ਰਵਿਦਾਸ ਜੀ ਨੂੰ, ਕਿ ਤੁਸੀਂ ਮੂਰਤੀ ਪੂਜਾ ਦਾ ਖੰਡਨ ਕਰਦੇ ਹੋ। ਭਗਤ ਰਵਿਦਾਸ ਜੀ ਕਹਿੰਦੇ ਬਿਲਕੁਲ ਮੈਂ ਮੂਰਤੀ ਪੂਜਾ ਦਾ ਖੰਡਨ ਕਰਦਾ, ਅਸੀਂ ਨਹੀਂ ਮੰਨਦੇ ਮੂਰਤੀ ਪੂਜਾ ਨੂੰ। ਜੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਾਨੂੰ ਕਹਿੰਦੇ ਨੇ ਨਾ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਅਸੀਂ ਨਹੀਂ ਮੰਨਦੇ। ਕਬੀਰ ਸਾਹਿਬ ਜੀ ਕਹਿੰਦੇ ਨੇ ਹਨਾ, ਉਹ ਕਹਿੰਦੇ ਏਕ ਪਾਖਾਨ ਗਾੜ ਕੇ ਮੂਰਤੀ ਕੀਨੀ ਦੇ ਕੇ ਛਾਤੀ ਪਾਓ, ਜੇ ਇਹ ਮੂਰਤੀ ਸਾਚੀ ਹੈ ਤਾਂ ਗਾੜਨਹਾਰੇ ਖਾਓ। ਜੇਕਰ ਮੂਰਤੀ ਦੇ ਵਿਚਕਾਰ ਕੋਈ ਅਜ਼ਮਤ ਹੁੰਦੀ, ਕੋਈ ਸ਼ਕਤੀ ਹੁੰਦੀ, ਤਾਂ ਫਿਰ ਇਹ ਉਸੇ ਮੂਰਤੀਕਾਰ ਨੂੰ ਜਿਹਨੇ ਮੂਰਤੀ ਘੜੀ ਆ ਉਹਨੂੰ ਖਾ ਜਾਂਦੀ, ਕਿਉਂਕਿ ਜਿਹੜਾ ਮੂਰਤੀਕਾਰ ਆ ਉਹ ਤਾਂ ਮੂਰਤੀ ਦੇ ਉੱਤੇ ਬਹਿ ਕੇ ਉਹਨੂੰ ਘੜਦਾ, ਮੂਰਤੀ ਦੇ ਵਿਚਕਾਰ ਤਾਂ ਕੋਈ ਅਜ਼ਮਤ ਨਹੀਂ ਹੈਗੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਫਰਨਾਮੇ ਦੇ ਵਿਚਕਾਰ ਕਹਿੰਦੇ ਨੇ ਉਹ ਕਿ ਉਹ ਕਹਿੰਦੇ ਨੇ, ਕਹਿੰਦੇ ਮੈਂ ਮੂਰਤੀਆਂ ਨੂੰ ਨਹੀਂ ਮੰਨਦਾ। ਮਨਮ ਕੁਸ਼ਤਮਮ ਕੋਹੀਆ ਬੁੱਤ ਪ੍ਰਸਤ ਕਿ ਆਪ ਬੁੱਤ ਪ੍ਰਸਤ ਦੋ ਮਨਮ ਬੁੱਤ ਸ਼ਿਕਸਤ। ਤੁਸੀਂ ਮੂਰਤੀਆਂ ਨੂੰ ਆਈਡਲ ਹੋ, ਤੁਸੀਂ ਪੂਜਣ ਵਾਲੇ ਹੋ ਤੇ ਮੈਂ ਬੁੱਤਾਂ ਨੂੰ ਤੋੜਨ ਵਾਲਾ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਕੀ ਹੋਇਆ ਜੀ, ਦੂਸਰੀ ਗੱਲ ਕਹਿੰਦੇ ਨੇ, ਕਹਿੰਦੇ ਤੁਸੀਂ ਇੱਕ ਅਵਤਾਰਵਾਦ ਨੂੰ ਨਹੀਂ ਮੰਨਦੇ। ਕਹਿੰਦੇ ਠੀਕ ਹੈ ਜੀ, ਅਸੀਂ ਨਹੀਂ, ਮੈਂ ਅਵਤਾਰਵਾਦ ਨੂੰ ਮੰਨਦਾ। ਤੁਸੀਂ ਅਵਤਾਰਵਾਦ ਨੂੰ ਪ੍ਰਮਾਣ ਸਹਿਤ ਮੇਰੇ ਸਾਹਮਣੇ ਰੱਖੋ, ਮੈਂ ਸ਼ਰਤ ਹਾਰ ਜਾਵਾਂਗਾ। ਨਹੀਂ ਸਿੱਧ ਕਰ ਸਕੇ। ਤੀਸਰਾ ਕਰਮ ਫਿਲਾਸਫੀ, ਨਹੀਂ ਅਸੀਂ ਉਹਨੂੰ ਮੰਨਦੇ। ਚੌਥੀ ਵਿਚਕਾਰ ਉਹ ਭਗਤ ਰਵਿਦਾਸ ਜੀ ਕਹਿੰਦੇ ਵੀ ਸੰਸਕ੍ਰਿਤ ਦੇ ਵਿਚਕਾਰ ਕਹਿੰਦੇ ਤੁਹਾਡੇ ਕੋਲ 4 ਵੇਦ ਨੇ, 6 ਸ਼ਾਸਤਰ ਨੇ, 17 ਪੁਰਾਣ ਨੇ, 27 ਸਿਮਰਤੀਆਂ ਨੇ, 52 ਦੇ ਕਰੀਬ ਉਪਨਿਸ਼ਦਾਂ ਨੇ ਤੇ ਇੱਕ ਗਾਇਤਰੀ ਮੰਤਰਾ। ਕੁੱਲ ਮਿਲਾ ਕੇ ਤੁਹਾਡੇ ਕੋਲ 108 ਧਾਰਮਿਕ ਗ੍ਰੰਥ ਨੇ। ਤੁਹਾਡੀ ਮੂਰਤੀ ਨੂੰ ਮੈਂ ਆਪਦੀ ਗੋਦੀ 'ਚ ਬਿਠਾਉਣਾ, ਤੁਸੀਂ ਕੋਈ ਵੀ ਮੰਤਰ ਪੜ੍ਹੋ, ਜੇਕਰ ਮੂਰਤੀ ਮੇਰੀ ਗੋਦੀ 'ਚ ਉੱਠ ਕੇ ਤੁਹਾਡੇ ਕੋਲ ਆ ਗਈ, ਠਾਕੁਰ ਦੀ ਮੂਰਤੀ ਆ ਗਈ, ਤਾਂ ਮੈਂ ਸਮਝ ਲੂੰਗਾ ਵੀ ਮੈਂ ਇਹ ਜਿਹੜੀ ਵਿਚਾਰ ਆ ਮੈਂ ਹਾਰ ਰਿਹਾ ਤੇ ਮੈਂ ਤੁਹਾਨੂੰ ਆਪਦੇ ਮੋਢੇ ਚੜ੍ਹ ਕੇ ਛੱਡ ਕੇ ਆਊਂਗਾ। ਮੰਤਰ ਜ਼ੋਰ ਲਾ ਲਿਆ ਉਹਨਾਂ ਨੇ, ਬ੍ਰਾਹਮਣਾਂ ਨੇ, ਪੰਡਤਾਂ ਨੇ, ਮੂਰਤੀ ਟਸ ਤੋਂ ਮਸ ਨਹੀਂ ਹੋਈ। ਸੋ ਜਦੋਂ ਪੂਰਾ ਦਿਨ ਇਹ ਵਾਰਤਾਲਾਪ ਹੋਈ ਆ ਤਾਂ ਜਿਹੜਾ ਕਾਂਸ਼ੀ ਦਾ ਨਰੇਸ਼ ਸੀ ਉਹਨੇ ਇਹ ਗੱਲ ਕਹੀ ਕਿ ਇਸ ਵਿਚਾਰਧਾਰਾ ਦੇ ਵਿਚਕਾਰ ਭਗਤ ਰਵਿਦਾਸ ਜੀ ਜੇਤੂ ਨੇ, ਵਿਨਰ ਨੇ। ਸੋ ਹੁਣ ਜਿਹੜੇ ਬ੍ਰਾਹਮਣ ਸੀਗੇ ਉਹਨਾਂ ਨੂੰ ਸ਼ਰਤ ਦੇ ਮੁਤਾਬਕ ਭਗਤ ਰਵਿਦਾਸ ਜੀ ਨੂੰ ਆਪਦੇ ਮੋਢਿਆਂ ਤੇ ਬਿਠਾ ਕੇ ਘਰ ਤੱਕ ਛੱਡ ਕੇ ਆਉਣਾ ਪਿਆ। ਜਿਹੜਾ ਆਪਾਂ ਸ਼ਬਦ ਪੜ੍ਹਦੇ ਹਾਂ ਨਾ ਗੁਰਬਾਣੀ ਦੇ ਵਿਚਕਾਰ ਆਉਂਦਾ ਕਿ ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਕਿ ਹੇ ਗਰੀਬ ਨਵਾਜ, ਤੁਹਾਡੇ ਬਿਨਾਂ ਇਹ ਕੌਣ ਕਰ ਸਕਦਾ ਕਿ ਉਹ ਜਿਸ ਨੂੰ ਸ਼ੂਦਰ ਸ਼ੂਦਰ, ਦਲਿਤ ਦਲਿਤ, ਚਮਾਰ ਚਮਾਰ ਕਹਿ ਕੇ ਭੰਡਿਆ ਜਾਂਦਾ ਸੀ, ਅੱਜ ਉਸੇ ਰਵਿਦਾਸ ਦੇ ਸਿਰ ਉੱਤੇ ਛੱਤਰ ਝੁੱਲ ਰਿਹਾ। ਔਰ ਜਿਹੜਾ ਬ੍ਰਾਹਮਣ ਸੀ, ਵਿਪਰਵਾਦੀ ਸੀਗਾ, ਜਿਹੜਾ ਸਾਨੂੰ ਭੰਡਦਾ ਸੀ ਵਾਰ-ਵਾਰ ਕਹਿ ਕੇ, ਉਹ ਅੱਜ ਮੈਨੂੰ ਮੋਢਿਆਂ ਦੇ ਉੱਤੇ ਤੇ ਅਚਾਰ ਸਹਿਤ ਵਿਪਰ ਕਰੇ ਡੰਡੌਤ ਤਨੇ ਰਵਿਦਾਸ ਦਾਸਾਂ ਦਾ ਅੱਜ ਮੈਨੂੰ ਘਰ ਤੱਕ ਛੱਡ ਕੇ ਆ ਰਿਹਾ।
ਹੁਣ ਦੇਖੋ ਦੋਸਤੋ, ਇਹ ਗੱਲ ਨੂੰ ਹਜਮ ਕਰਨਾ ਬਹੁਤ ਜ਼ਿਆਦਾ ਔਖਾ ਇੱਕ ਬਿਪਰਵਾਦ ਵਾਸਤੇ ਉਸ ਸਮੇਂ, ਕਿਉਂਕਿ ਕਾਂਸ਼ੀ ਔਰ ਬਨਾਰਸ ਉਸ ਸਮੇਂ ਗੜ੍ਹ ਸੀ ਬ੍ਰਾਹਮਣਾਂ ਦਾ। ਹੁਣ ਆਪਦੇ ਆਪ ਨੂੰ ਬਚਾਉਣ ਦੀ ਖਾਤਰ ਬ੍ਰਾਹਮਣਵਾਦ ਨੇ ਉਸ ਸਮੇਂ ਇੱਕ ਬਿਪਰਵਾਦ ਨੇ ਇੱਕ ਸਾਖੀ ਘੜੀ। ਸਾਖੀ ਦੇ ਵਿਚਕਾਰ ਕੀ ਸੀਗਾ? ਕਹਿੰਦੇ ਅਖੇ ਅਸੀਂ ਤਾਂ ਰਵਿਦਾਸ ਦੇ ਅੱਗੇ ਝੁਕੇ ਹੀ ਨਹੀਂ, ਅਸੀਂ ਤਾਂ ਸਾਡਾ ਪੁਰਾਣਾ ਸਾਥੀ ਸੀਗਾ ਇਹ ਰਵਿਦਾਸ, ਪਿਛਲੇ ਜਨਮ ਦਾ ਇਹ ਬ੍ਰਾਹਮਣ ਸੀਗਾ, ਅਸੀਂ ਤਾਂ ਬ੍ਰਾਹਮਣ ਭਾਈ ਦੇ ਸਾਥ ਅੱਗੇ ਝੁਕੇ ਆ। ਕਹਿੰਦੇ ਜੀ ਉਹ ਕਿਵੇਂ? ਕਹਿੰਦੇ ਪੁਰਾਣੇ ਕਹਿੰਦੇ ਗੱਲ ਆ ਜੀ, ਕਹਿੰਦੇ ਰਾਮਾਨੰਦ ਜੀ ਹੋਏ ਨੇ, ਰਾਮਾਨੰਦ ਜੀ ਦਾ ਇੱਕ ਚੇਲਾ ਸੀ ਜੋ ਕਿ ਬ੍ਰਾਹਮਣ ਸੀ। ਅੱਛਾ ਜੀ, ਰਾਮਾਨੰਦ ਜੀ ਨੇ ਆਪਦੇ ਬ੍ਰਾਹਮਣ ਚੇਲੇ ਨੂੰ ਕਿਹਾ ਕਿ ਪਿੰਡ ਦੇ ਵਿੱਚੋਂ ਗਜਾ ਕਰਕੇ ਲੈ ਕੇ ਆ, ਪਿੰਡ ਦੇ ਵਿੱਚੋਂ ਕੁਝ ਭਿੱਖਿਆ ਲੈ ਕੇ ਆ, ਆਪਾਂ ਆਪਣੇ ਠਾਕੁਰ ਨੂੰ ਭੋਗ ਲਵਾਉਣਾ। ਜਿਹੜਾ ਬ੍ਰਾਹਮਣ ਚੇਲਾ ਸੀ ਉਹ ਗਜਾ ਕਰਨ ਚਲੇ ਗਿਆ, ਭਿੱਖਿਆ ਲੈਣ ਚਲੇ ਗਿਆ। ਜਦੋਂ ਗਜਾ ਕਰਕੇ ਵਾਪਸ ਆਇਆ ਔਰ ਗਜਾ ਲਿਆ ਕੇ ਰਾਮਾਨੰਦ ਜੀ ਨੂੰ ਦਿੱਤੀ, ਤਾਂ ਰਾਮਾਨੰਦ ਜੀ ਨੇ ਠਾਕੁਰ ਨੂੰ ਭਾਵ ਕਿ ਮੂਰਤੀ ਨੂੰ ਭੋਗ ਲਵਾਇਆ। ਜਦੋਂ ਭੋਗ ਲਵਾਇਆ, ਮੂਰਤੀ ਨੇ ਭੋਗ ਨਾ ਲਾਇਆ। ਇਹ ਗੱਲ ਦੇਖ ਕੇ ਜਿਹੜੇ ਰਾਮਾਨੰਦ ਜੀ ਸੀਗੇ ਉਹਨਾਂ ਨੂੰ ਚਿੰਤਾ ਛਿੜ ਗਈ। ਉਹ ਕਹਿੰਦੇ ਭੋਗ ਕਿਉਂ ਨਹੀਂ ਲਾਇਆ, ਇਹ ਤਾਂ ਪਹਿਲਾਂ ਕਦੇ ਹੋਇਆ ਨਹੀਂਗਾ। ਉਹਨਾਂ ਨੇ ਪੁੱਛਿਆ ਵੀ ਤੂੰ ਕਿਹਦੇ ਕਿਹਦੇ ਘਰੋਂ ਪਿੰਡ ਦੇ ਵਿੱਚੋਂ ਮੰਗ ਕੇ ਲੈ ਕੇ ਆਇਆ ਭਿੱਖਿਆ? ਉਹ ਕਹਿੰਦਾ ਜੀ ਵੀ ਆਹ ਫਲਾਣਾ ਫਲਾਣਾ ਏਦਾਂ ਕਰਕੇ ਘਰ ਉਹਨੇ ਗਿਣਾਤੇ। ਉਹਨੇ ਇੱਕ ਘਰ ਉਹ ਵੀ ਗਿਣਾਤਾ ਜਿਹੜਾ ਘਰ ਕੇ ਕਿਤੇ ਕਿਸੇ ਸ਼ੂਦਰ ਦਾ ਸੀਗਾ। ਉਹ ਕਹਿੰਦਾ ਵੀ ਤੂੰ ਕਿਸੇ ਨੀਵੀਂ ਜਾਤ ਵਾਲੇ ਦੇ ਘਰੋਂ, ਕਿਸੇ ਸ਼ੂਦਰ ਦੇ ਘਰੋਂ ਤੂੰ ਪ੍ਰਸ਼ਾਦਾ ਲੈ ਕੇ ਆਇਆ, ਭਗਵਾਨ ਨੇ ਪ੍ਰਵਾਨ ਨਹੀਂ ਕੀਤਾ, ਜਾਂ ਤੈਨੂੰ ਮੈਂ ਅੱਜ ਤੋਂ ਸ਼ਰਾਪ ਦੇਣਾ ਵੀ ਤੂੰ ਉਸੇ ਨੀਵੀਂ ਵਰਗ ਵਾਲੇ ਚਮਾਰ ਜਾਤੀ ਦੇ ਘਰੇ, ਉਸ ਬੰਦੇ ਦੇ ਘਰੇ ਜਾ ਕੇ ਤੂੰ ਜਨਮ ਲਏਂਗਾ। ਸੋ ਬੱਚੇ ਨੇ, ਉਸ ਬ੍ਰਾਹਮਣ ਭਗਤ ਨੇ ਉਸੇ ਜਾ ਕੇ ਜਨਮ ਲਿਆ। ਫਿਰ ਜਦੋਂ ਅੱਛਾ ਹੋਰ ਫਿਰ ਸਾਖੀ ਨੂੰ ਘੜਦੇ ਨੇ, ਫਿਰ ਉਹ ਬੱਚਾ ਦੁੱਧ ਨਹੀਂ ਸੀ ਪੀਂਦਾ। ਕਹਿੰਦੇ ਜੇ ਦੁੱਧ ਨਹੀਂ ਸੀ ਪੀਂਦਾ, ਸਿਆਣਿਆਂ ਨੂੰ ਕਿਹਾ, ਵੈਦਾਂ ਨੂੰ ਕਿਹਾ, ਕੋਈ ਰਾਸ ਨਾ ਆਇਆ। ਫਿਰ ਰਾਮਾਨੰਦ ਜੀ ਤੱਕ ਪਹੁੰਚ ਕੀਤੀ। ਰਾਮਾਨੰਦ ਜੀ ਦੁਬਾਰਾ ਆਏ। ਰਾਮਾਨੰਦ ਜੀ ਕਹਿੰਦੇ ਉਹਦੇ ਕੰਨ ਦੇ ਵਿਚਕਾਰ ਕਿਹਾ ਕਿ ਮੈਂ ਤੇਰਾ ਪਿਛਲੇ ਜਨਮ ਦਾ ਗੁਰੂ ਹਾਂ, ਤੂੰ ਮੇਰਾ ਚੇਲਾ, ਤੂੰ ਦੁੱਧ ਪੀ ਲਾ। ਇੰਨੀ ਗੱਲ ਸੁਣ ਕੇ ਬੱਚੇ ਨੇ ਦੁੱਧ ਪੀਣਾ ਸ਼ੁਰੂ ਕਰਤਾ। ਦੇਖੋ ਦੋਸਤੋ, ਹੁਣ ਇਹਦੇ ਵਿਚਕਾਰ ਇੱਕ ਸੋਚਣ ਵਾਲੀ ਗੱਲ ਆ ਵੀ ਉਹ ਠਾਕੁਰ ਜਿਹਨੂੰ ਇੱਕ ਨੀਵੀਂ ਜਾਤ ਦਲਿਤ ਦੇ ਘਰ ਦੇ ਦਾ ਨਾ ਭੋਜਨ ਦਾ ਟੁਕੜਾ ਜਾਂ ਭੋਜਨ ਦਾ ਪਦਾਰਥ ਪ੍ਰਵਾਨ ਨਹੀਂ ਹੋਇਆ, ਜਿਹਨੇ ਪਦਾਰਥ ਪ੍ਰਵਾਨ ਨਹੀਂ ਕੀਤਾ, ਇੱਕ ਰੋਟੀ ਦਾ ਟੁਕੜਾ ਪ੍ਰਵਾਨ ਨਹੀਂ ਕੀਤਾ, ਉਹਨੂੰ ਦਲਿਤ ਘਰ ਦੇ ਵਿੱਚ ਜੰਮਿਆ ਇੱਕ ਬੱਚਾ ਕਿਵੇਂ ਪ੍ਰਵਾਨ ਹੋ ਜਾਊਗਾ? ਇਹ ਸਵਾਲ ਆ, ਸੋਚ ਕੇ ਕਰਿਓ, ਸੋਚਿਓ ਇਸ ਚੀਜ਼ ਨੂੰ, ਹਨਾ। ਫਿਰ ਉਸ ਤੋਂ ਬਾਅਦ ਜੀ ਚਲੋ ਇਹ ਗੱਲ ਹੋ ਗਈ ਹੈ ਜੀ, ਜੇਤੂ ਕਰਾਰ ਹੋ ਗਏ ਜੀ। ਅੱਗੇ ਗੱਲ ਚੱਲਦੀ ਹੈ ਜੀ। ਫਿਰ ਅੱਗੇ ਹੁਣ ਤੱਕ ਤਾਂ ਜਿਹੜਾ ਬਿਪਰਵਾਦ ਆ ਉਹ ਭਗਤ ਰਵਿਦਾਸ ਜੀ ਦਾ ਦੁਸ਼ਮਣ ਸੀਗਾ, ਹਨਾ, ਪਰ ਉਹ ਇਕੱਲਾ ਕੁਝ ਕਰ ਨਹੀਂ ਸੀ ਸਕਦਾ। ਹੌਲੀ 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 ਸਟੇਟ ਇਹਦੇ ਵਿਚਕਾਰ ਇਨਵੋਲਵ ਹੋ ਗਈ। ਸਟੇਟ ਉਸ ਸਮੇਂ, ਉਹ ਸਟੇਟ ਉਦੋਂ ਇਨਵੋਲਵ ਹੋਈ ਜਦੋਂ ਭਗਤ ਰਵਿਦਾਸ ਜੀ ਪ੍ਰਚਾਰ ਕਰਦੇ ਕਰਦੇ ਚਿਤੌੜਗੜ੍ਹ ਦੇ ਏਰੀਏ ਵਿਚਕਾਰ ਚਲੇ ਗਏ। ਦੋਸਤੋ, ਭਗਤ ਰਵਿਦਾਸ ਜੀ ਦੇ ਜੀਵਨ ਦੇ ਵਿੱਚ ਨਾ ਇੱਕ ਮੀਰਾ ਬਾਈ ਦਾ ਜ਼ਿਕਰ ਆਉਂਦਾ। ਮੀਰਾ ਬਾਈ ਬਾਰੇ ਵੈਸੇ ਵੀ ਆਪਾਂ ਜਾਣਦੇ ਹਾਂ history ਦੇ ਵਿੱਚ ਕਰਕੇ, ਮੀਰਾ ਬਾਈ ਉਹ ਸੀ ਜੋ ਕਿ ਕ੍ਰਿਸ਼ਨ ਜੀ ਦੀ ਉਪਾਸ਼ਕ ਕਰਕੇ ਜ਼ਿਆਦਾ ਪ੍ਰਸਿੱਧ ਸੀਗੀ। ਪਰ ਬਹੁਤਿਆਂ ਨੂੰ ਸਾਨੂੰ ਇਹ ਨਹੀਂ ਪਤਾ ਕਿ ਭਗਤ ਰਵਿਦਾਸ ਜੀ ਦੇ ਹੁੰਦੇ ਹੁੰਦੇ ਭਗਤ ਜੀ ਦੀ ਵਿਚਾਰਧਾਰਾ ਤੋਂ ਮੀਰਾ ਬਾਈ ਇੰਨੀ ਪ੍ਰਭਾਵਿਤ ਹੋ ਗਈ ਸੀ ਕਿ ਉਹ ਕ੍ਰਿਸ਼ਨ ਭਗਤੀ ਨੂੰ ਛੱਡ ਕੇ ਭਗਤ ਰਵਿਦਾਸ ਜੀ ਦੀ ਚੇਲੀ ਬਣ ਗਈ ਸੀ।
ਹੋਇਆ ਇੰਜ ਕਿ ਮੀਰਾ ਬਾਈ ਦੋਸਤੋ ਜਦੋਂ 2 ਸਾਲ ਦੀ ਸੀ ਤਾਂ ਉਹਦੀ ਮਾਤਾ ਦੀ ਚੜ੍ਹਾਈ ਹੋ ਗਈ, ਮਾਤਾ ਚੜ੍ਹਾਈ ਕਰ ਗਈ, ਮਾਤਾ ਦੀ ਮੌਤ ਹੋ ਗਈ। 15-16 ਸਾਲ ਬਾਅਦ ਉਹਦਾ ਵਿਆਹ ਮਹਾਰਾਣਾ ਸਾਂਗਾ ਦੇ ਜੋ ਪੁੱਤਰ ਸੀਗਾ ਭੋਜਰਾਜ, ਉਹਦੇ ਨਾਲ ਕਰਤਾ। ਉਸ ਤੋਂ ਬਾਅਦ ਕੁਝ ਸਾਲਾਂ ਬਾਅਦ ਜਿਹੜਾ ਭੋਜਰਾਜ ਸੀਗਾ ਉਹ ਮਰ ਗਿਆ। ਫਿਰ ਜਿਹੜਾ ਦਾਦਾ ਸੀ, ਸੌਰੀ, ਉਹਨਾਂ ਜਿਹੜਾ ਸਹੁਰਾ ਸੀਗਾ ਮਹਾਰਾਣਾ ਸਾਂਗਾ, ਉਹ ਵੀ ਚੜ੍ਹਾਈ ਕਰ ਗਿਆ। ਫਿਰ ਉਸ ਤੋਂ ਬਾਅਦ 1527 ਦੇ ਵਿਚਕਾਰ ਬਾਬਰ ਨਾਲ ਲੜਦਾ ਲੜਦਾ ਜਿਹੜਾ ਮੀਰਾ ਬਾਈ ਦਾ ਪਿਤਾ ਸੀਗਾ ਉਹਦੀ ਵੀ ਮੌਤ ਹੋ ਗਈ। ਸੋ ਕੁੱਲ ਮਿਲਾ ਕੇ ਬੈਕ ਟੂ ਬੈਕ ਜਦੋਂ ਮੌਤਾਂ ਹੋਈ ਗਈਆਂ, ਬਹੁਤ ਛੋਟੀ 28-30 ਸਾਲ ਦੀ ਉਮਰ ਤੱਕ ਮੀਰਾ ਬਾਈ ਨੇ 4-5 ਮੌਤਾਂ ਦੇਖ ਲਿਆ। ਸੋ ਇਸ ਚੀਜ਼ ਦਾ ਕਾਰਨ ਬੈਰਾਗ ਹੋਣਾ ਸੁਭਾਵਿਕ ਸੀਗਾ। ਮੀਰਾ ਬਾਈ ਕਿਉਂਕਿ ਆਪਣੇ ਦਾਦੇ ਤੋਂ ਸੀਗੀ, ਇੰਸਪਾਇਰ ਸੀਗੀ, ਉਹ ਕ੍ਰਿਸ਼ਨ ਜੀ ਦੀ ਭਗਤੀ ਕਰਦਾ ਸੀ, ਇਹ ਵੀ ਕਰਨ ਲੱਗ ਗਈ। ਪਰ ਹੌਲੀ ਹੌਲੀ ਕੀ ਹੋਇਆ, ਜਿਹੜੀ ਇਹਦੀ ਸੱਸ ਸੀਗੀ ਮੀਰਾ ਬਾਈ ਦੀ, ਉਹ ਝਾਲਾ ਜੋ ਇਹ ਡਾਇਨੈਸਟੀ ਆ, ਇੱਕ ਵੰਸ਼ ਆ ਉੱਥੋਂ ਦਾ, ਜਿਹਦਾ ਨਾਮ ਰਾਜਕੁਮਾਰ ਸੀਗਾ, ਆਪਦੀ ਸੱਸ ਦੇ ਨਾਲ ਉਹ ਮੀਰਾ ਬਾਈ ਦਾ ਸਤਸੰਗ, ਵਾਹਿਗੁਰੂ ਰਵਿਦਾਸ ਜੀ ਦਾ ਸਤਸੰਗ ਸੁਣਨ ਚਲੇ ਗਏ। ਜਦੋਂ ਸਤਸੰਗ ਸੁਣਿਆ ਤਾਂ ਉੱਥੇ ਜਾ ਕੇ ਉਸ ਸਤਸੰਗ ਤੋਂ ਮੀਰਾ ਬਾਈ ਇੰਨੀ ਪ੍ਰਭਾਵਿਤ ਹੋਈ ਕਿ ਉਸਨੇ ਆਪਦਾ ਮਨ ਬਣਾ ਲਿਆ। ਉਹ ਕਹਿੰਦੇ ਜੀ ਮੈਂ ਤੁਹਾਨੂੰ ਆਪਦਾ ਗੁਰੂ ਬਣਾਉਣਾ। ਹੁਣ ਇੱਥੇ ਜਿਹੜਾ ਬਾਹਮਣਵਾਦ ਆ, ਵਿਪਰਵਾਦ ਆ, ਉਹ ਫਿਰ ਪ੍ਰੋਬਲਮ ਕ੍ਰੀਏਟ ਕਰਦਾ। ਕਿਉਂ? ਕਿਉਂਕਿ ਇੱਕ ਲੇਡੀ ਨੂੰ, ਔਰਤ ਨੂੰ ਗੁਰੂ ਦੀਖਿਆ ਦਿੱਤੀ ਨਹੀਂ ਜਾ ਸਕਦੀ। ਹੁਣ ਕਿਉਂਕਿ ਇਹ ਤੁਲਸੀਦਾਸ ਕਹਿੰਦਾ ਵੀ ਔਰਤ ਨੂੰ ਗੁਰੂ ਦੀਖਿਆ ਨਹੀਂ ਦਿੱਤੀ ਜਾ ਸਕਦੀ। ਭਗਤ ਰਵਿਦਾਸ ਜੀ ਨੇ ਫਿਰ ਵੀ ਇਹਨਾਂ ਪੁਰਾਣੀਆਂ ਚੀਜ਼ਾਂ ਨੂੰ ਰੱਦ ਕਰਦੇ ਹੋਏ ਮੀਰਾ ਬਾਈ ਨੂੰ ਇਹ ਉਪਦੇਸ਼ ਦਿੱਤਾ ਕਿ ਤੂੰ ਸ਼ਬਦ ਨਾਲ ਜੁੜ, ਤੂੰ ਸ਼ਬਦ ਨਾਲ ਜੁੜੇਂਗੀ ਤੇਰਾ ਪਾਰ ਉਤਾਰਾ ਤਾਂ ਹੋਣਾ। ਇਸ ਗੱਲ ਦੀ ਗਵਾਹੀ ਜਿਹੜੀ ਮੀਰਾ ਬਾਈ ਆ ਆਪਦੇ ਦੋਹਿਆਂ ਦੇ ਵਿਚਕਾਰ ਕਰਦੀ ਆ। ਉਹ ਕਹਿੰਦੀ ਆ, ਰੇ ਦਾਸ, ਰੇ ਦਾਸ, ਯਾਨੀ ਕਿ ਰਵਿਦਾਸ ਜੀ, ਰੇ ਦਾਸ ਮੋਹਿ ਕਿਰਪਾ ਕੀਨੀ ਦੀਨੀ ਨਾਮ ਕੀ ਗੁਟਕੀ, ਮੈਨੂੰ ਨਾਮ ਦੀ ਗੁਟਕੀ ਦਿੱਤੀ ਆ। ਸੋ ਇਹ ਗੱਲ ਹੁਣ ਸਟੇਟ ਵਾਸਤੇ ਬਹੁਤ ਹੀ ਜ਼ਿਆਦਾ ਚੈਲੰਜ ਬਣ ਗਈ, ਕਿਉਂਕਿ ਇੱਕ ਉੱਚ ਘਰਾਣੇ ਦੀ ਰਾਜਪੂਤਾਂ ਦੀ ਨੂੰਹ ਇੱਕ ਨੀਵੀਂ ਜਾਤ ਦੇ ਦਲਿਤ ਉਸ ਸਮੇਂ ਕਹੇ ਜਾਂਦੇ ਜਾਂ ਕਹ ਲਓ ਚਮਾਰ ਜਾਤੀ ਨਾਲ ਸੰਬੰਧਿਤ ਨਾਲ ਇੱਕ ਵਿਅਕਤੀ ਤੋਂ ਗੁਰੂ ਦੀਖਿਆ ਲੈ ਰਹੀ ਹੈ। ਇਹ ਗੱਲ ਹੁਣ ਸਟੇਟ ਵਾਸਤੇ ਬਹੁਤ ਜ਼ਿਆਦਾ ਵੱਡਾ ਚੈਲੰਜ ਸੀਗਾ। ਬ੍ਰਾਹਮਣਾਂ ਨੂੰ ਇਸ ਗੱਲ ਦਾ ਮੌਕਾ ਮਿਲ ਗਿਆ। ਹੁਣ ਉਹਨਾਂ ਨੇ ਜਿਹੜਾ ਮੀਰਾ ਬਾਈ ਦਾ ਦੇਵਰ ਸੀਗਾ, ਮੀਰਾ ਬਾਈ ਦਾ ਇੱਕ ਦੋਸਤੋ ਦੇਵਰ ਸੀਗਾ, ਇੱਕ ਉਹਨਾਂ ਦੀ ਨਣਦ ਸੀਗੀ, ਨਣਦ ਦਾ ਨਾਮ ਸੀਗਾ ਊਦਾ ਬਾਈ, ਦੇਵਰ ਦਾ ਨਾਮ ਸੀਗਾ ਵੀਰਮ। ਜਿਹੜਾ ਵੀਰਮਾ ਸੀਗਾ ਉਹ ਦੋਸਤੋ ਉਸ ਸਮੇਂ ਉਹ ਰਾਜਾ ਬਣਿਆ। ਜਦੋਂ ਐਦਾਂ ਦੀ ਦੀਖਿਆ ਲਈ ਗੱਲਾਂ ਹੋਣ ਲੱਗੀਆਂ, ਮੀਰਾ ਬਾਈ ਭਗਤੀ ਕਰਨ ਲੱਗੀ, ਤਾਂ ਜਿਹੜੀ ਊਦਾ ਬਾਈ ਸੀਗੀ, ਉਹਦੀ ਨਣਦ ਸੀਗੀ, ਉਹ ਇਸ ਗੱਲ ਤੋਂ ਬੜੀ ਖਾਰ ਖਾਂਦੀ ਸੀਗੀ। ਉਹ ਚੰਗੀ ਨਹੀਂ ਸਮਝਦੀ ਮੀਰਾ ਬਾਈ ਨੂੰ, ਉਹ ਕਿਸੇ ਨਾ ਕਿਸੇ ਗੱਲੋਂ ਘਰ 'ਚ ਕਲੇਸ਼ ਰੱਖਦੀ ਸੀਗੀ। ਉਹਨਾਂ ਨੇ ਇੱਥੋਂ ਤੱਕ ਕਿ ਜ਼ਹਿਰ ਦੇ ਕੇ ਵੀ ਮੀਰਾ ਬਾਈ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇੱਕ ਦਿਨ ਮੀਰਾ ਬਾਈ ਆਪਦੇ ਕਮਰੇ ਦੇ ਵਿਚਕਾਰ ਪਰਮੇਸ਼ਰ ਦਾ ਨਾਮ ਲੈ ਰਹੀ ਸੀ, ਸਿਮਰਨ ਕਰ ਰਹੀ ਸੀ ਕਿ ਮੀਰਾ ਜਿਹੜੀ ਇਹਦੀ ਨਣਦ ਆ ਊਦਾ ਬਾਈ ਨੇ ਜਾ ਕੇ ਆਪਦੇ ਭਰਾ ਨੂੰ ਜਾ ਕੇ ਦੱਸਿਆ ਕਿ ਮੀਰਾ ਬਾਈ ਆਪਦੇ ਕਿਸੇ ਉਹਦੇ ਨਾਲ ਕਹਿ ਲਓ ਵੀ ਕਿਸੇ ਗੈਰ ਮਰਦ ਦੇ ਨਾਲ ਕਮਰੇ ਦੇ ਵਿਚਕਾਰ ਬੈਠੀ ਗੱਲਾਂ ਕਰ ਰਹੀ ਆ। ਇਸ ਗੱਲ ਤੋਂ ਰਾਜਾ ਅੱਗ ਬਬੂਲਾ ਹੋ ਗਿਆ। ਅੱਗ ਬਬੂਲਾ ਜਦੋਂ ਹੋਇਆ ਤਾਂ ਨੰਗੀ ਤਲਵਾਰ ਲੈ ਕੇ ਮੀਰਾ ਬਾਈ ਦੇ ਕਮਰੇ ਵਿੱਚ ਆਇਆ। ਜਦੋਂ ਆ ਕੇ ਦੇਖਿਆ, ਉੱਥੇ ਕੋਈ ਵੀ ਨਹੀਂ ਸੀ, ਇਕੱਲੀ ਮੀਰਾ ਬਾਈ ਸੀਗੀ। ਸੋ ਝੱਥਾ ਹੋ ਕੇ ਵਾਪਸ ਆ ਗਿਆ। ਸੋ ਇਹੋ ਜਿਹੀਆਂ ਘਟਨਾਵਾਂ ਦੇ ਕਰਕੇ ਮੀਰਾ ਬਾਈ ਜਿਹੜੀ ਸੀਗੀ, ਉਹ ਉਸ ਜਗ੍ਹਾ ਨੂੰ ਛੱਡ ਕੇ ਚਲੀ ਗਈ, ਕਿਤੇ ਬਿਨਾਂ ਦੱਸੇ ਚਲੀ ਗਈ।
ਦੋਸਤੋ, ਜਿਹੜਾ ਹੁਣ ਇਹ ਬ੍ਰਾਹਮਣਵਾਦ ਆ, ਹੁਣ ਇਹ ਇਕੱਠੇ ਹੋ ਕੇ ਜੋ ਮੇਵਾੜ ਦਾ ਰਾਜਾ ਸੀਗਾ ਵੀਰਮਦੇਵ, ਉਹਦੇ ਕੋਲ ਗਏ ਨੇ। ਉਹਨਾਂ ਕੋਲ ਜਾ ਕੇ ਸ਼ਿਕਾਇਤ ਕੀਤੀ ਭਗਤ ਰਵਿਦਾਸ ਜੀ ਦੀ। ਸ਼ਿਕਾਇਤ ਕੀ ਕੀਤੀ ਕਿ ਰਾਜਨ, ਅਸੀਂ ਪਹਿਲਾਂ ਹੀ ਰਵਿਦਾਸ ਤੋਂ ਕਾਂਸ਼ੀ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਹਾਰ ਚੁੱਕੇ ਹਾਂ। ਅਸੀਂ ਉਹਦੀ ਵਿਚਾਰਧਾਰਾ ਦੇ ਸਾਹਮਣੇ ਖੜ੍ਹ ਨਹੀਂ ਸਕੇ, ਅਸੀਂ ਠਹਿਰ ਨਹੀਂ ਸਕੇ, ਸਾਡੇ ਉਹਨਾਂ ਨੇ ਪੈਰ ਨਹੀਂ ਲੱਗਣ ਦਿੱਤੇ, ਸਾਨੂੰ ਆਪਦੇ ਮੋਢਿਆਂ ਦੇ ਉੱਤੇ ਬਿਠਾ ਕੇ ਉਸ ਦਲਿਤ ਨੂੰ ਛੱਡ ਕੇ ਆਉਣਾ ਪਿਆ ਉਹਦੇ ਘਰੇ। ਅਸੀਂ ਬਹੁਤ ਸ਼ਰਮਿੰਦਾ ਹਾਂ ਇਸ ਚੀਜ਼ ਤੋਂ। ਅਸੀਂ ਨਹੀਂ ਚਾਹੁੰਦੇ ਵੀ ਰਵਿਦਾਸ ਹੋਰ ਦੀ ਹੋਰ, ਹੋਰ ਦੀ ਹੋਰ ਕੁਝ ਵੱਧਦਾ ਜਾਵੇ, ਮੁਸੀਬਤ ਬਣਦਾ ਜਾਵੇ, ਤੇ ਤੂੰ ਇਹ ਕੰਮ ਕਰ ਵੀ ਤੂੰ ਉਹਨੂੰ ਗ੍ਰਿਫਤਾਰ ਕਰ। ਤਾਂ ਰਵਿਦਾਸ ਜੀ ਕਹਿੰਦੇ ਨੇ, ਵਾਹਿਗੁਰੂ ਜੀ, ਵੀਰਮਦੇਵ ਕਹਿੰਦਾ ਹੈ, ਕਹਿੰਦਾ ਵੀ ਮੈਨੂੰ ਕੋਈ ਪੁਖਤਾ ਰੀਜਨ ਤਾਂ ਦਿਓ ਉਹਨੂੰ ਗ੍ਰਿਫਤਾਰ ਕਰਨ ਦਾ। ਠੀਕ ਹੈ, ਮੈਂ ਵੀ ਚਾਹੁੰਦਾ ਵੀ ਉਸਨੂੰ ਉਹ ਕਰਾਂ ਤੇ ਪਰ ਮੈਨੂੰ ਕੋਈ ਰੀਜਨ ਤਾਂ ਦਿਓ। ਉਹ ਕਹਿੰਦੇ ਜੀ ਰੀਜਨ ਤੇਰੇ ਕੋਲ ਦੋ ਨੇ ਰਾਜਨ, ਠੀਕ ਹੈ ਜੀ, ਅਸੀਂ ਤੈਨੂੰ ਦੱਸਦੇ ਹਾਂ, ਤੈਨੂੰ ਪਤਾ ਲੱਗ ਜਾਊਗਾ ਕਿ ਇੱਕ ਤਾਂ ਉਹਨੇ ਆਪ ਦਲਿਤ ਹੋ ਕੇ ਆਪ ਗੁਰੂ ਦੀਖਿਆ ਲਈ ਆ, ਠੀਕ ਹੈ ਜੀ, ਅੰਮ੍ਰਿਤ ਛਕਿਆ, ਤੇ ਦੂਸਰਾ ਹੁਣ ਉੱਚ ਘਰਾਣੇ ਦੀਆਂ ਜਿਹੜੀਆਂ ਲੇਡੀਜ਼ ਨੇ, ਜਿਵੇਂ ਕਿ ਮੀਰਾ ਬਾਈ ਆ, ਜੋ ਕਿ ਰਾਜਪੂਤਾਂ ਦੀ ਉੱਚ ਘਰਾਣੇ ਦੀ ਨੂੰਹ ਆ, ਉਹਨੂੰ ਵੀ ਆਪਦੀ ਚੇਲੀ ਬਣਾ ਲਿਆ। ਸੋ ਤੇਰੇ ਕੋਲ ਪੂਰੇ ਦੋ ਰੀਜਨ ਨੇ ਇਹ। ਉਹ ਕਹਿੰਦਾ ਵੀ ਠੀਕ ਹੈ, ਮੈਂ ਤਲਬ ਕਰ ਲੈਣਾ। ਇਸ ਤੋਂ ਇਲਾਵਾ ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ? ਕਹਿੰਦੇ ਮੈਨੂੰ ਇਤਿਹਾਸ ਦੇ ਵਿੱਚੋਂ ਵੀ ਦੱਸੋ, ਕੋਈ ਪ੍ਰਮਾਣ ਇਹੋ ਜਿਹਾ ਮਿਲਦਾ ਵੀ ਆਪਾਂ ਕਿਸੇ ਨੂੰ ਫੜ ਸਕਦੇ ਹਾਂ ਤਾਂ? ਕਹਿੰਦੇ ਹਾਂ ਰਾਜਨ, ਜੇ ਤੂੰ ਇਹੀ ਗੱਲ ਚਾਹੁੰਦਾ ਤਾਂ ਤੈਨੂੰ ਅਸੀਂ ਹੁਣ ਭਗਵਾਨ ਰਾਮਚੰਦਰ ਦੇ ਜੀਵਨ ਦੇ ਵਿੱਚੋਂ ਵੀ ਤੈਨੂੰ ਅਸੀਂ ਪ੍ਰਮਾਣ ਦੇ ਸਕਦੇ ਹਾਂ। ਕਹਿੰਦੇ ਜੀ ਦਿਓ। ਕਹਿੰਦੇ ਜੀ ਇੱਕ ਵਾਰ ਅਯੋਧਿਆ ਦੇ ਵਿੱਚ ਭਗਵਾਨ ਰਾਮਚੰਦਰ ਜੀ ਦਾ ਦਰਬਾਰ ਲੱਗਿਆ ਹੋਇਆ ਸੀਗਾ। ਉਸ ਦਰਬਾਰ ਦੇ ਵਿਚਕਾਰ ਇੱਕ ਬ੍ਰਾਹਮਣ ਜੋ ਕਿ ਆਪਦੇ ਮਰੇ ਹੋਏ ਬੱਚੇ ਨੂੰ ਆਪਦੇ ਕਹ ਲਓ ਵੀ ਇੱਥੇ ਗੋਦੀ 'ਚ ਪਾ ਕੇ ਭਗਵਾਨ ਰਾਮਚੰਦਰ ਜੀ ਦੇ ਅੱਗੇ ਆ ਕੇ ਫਰਿਆਦੀ ਹੋ ਗਿਆ। ਰਾਮਚੰਦਰ ਜੀ ਨੂੰ ਪੁੱਛਦੇ ਨੇ ਇਹ ਕੌਣ ਆ? ਕਹਿੰਦੇ ਜੀ ਇਹ ਮੇਰਾ ਮੁੰਡਾ। ਇਹਨੂੰ ਕੀ ਹੋਇਆ? ਇਹਨੂੰ ਇਹ ਜੀ ਇਹ ਮਰ ਗਿਆ। ਅੱਛਾ, ਇਹਨੂੰ ਕਿਹਨੇ ਮਾਰਿਆ? ਇਹਨੂੰ ਰਾਮਚੰਦਰ ਤੂੰ ਮਾਰਿਆ। ਕਹਿੰਦਾ ਵੀ ਮੈਂ ਮਾਰਿਆ? ਕਹਿੰਦੇ ਹਾਂ ਹਾਂ ਤੂੰ ਮਾਰਿਆ ਇਹਨੂੰ। ਕਹਿੰਦੇ ਵੀ ਮੈਂ ਕਿਵੇਂ ਮਾਰਿਆ, ਦੱਸੋ ਮੈਨੂੰ। ਉਹ ਕਹਿੰਦੇ ਵੀ ਯਾਦ ਕਰ, ਤੂੰ ਕਿਹਾ ਸੀ ਮੇਰੇ ਰਾਮ ਰਾਜਿਆ ਦੇ ਵਿੱਚ ਕਦੇ ਵੀ ਪਿਤਾ ਦੇ ਹੁੰਦੇ ਹੁੰਦੇ ਪੁੱਤਰ ਦੀ ਮੌਤ ਨਹੀਂ ਹੋਊਗੀ। ਤੇਰੇ ਰਾਜ્ય ਦੇ ਵਿੱਚ ਤੈਂ ਵਚਨ ਦਿੱਤਾ ਸੀ ਰਾਜਨ, ਤੇਰੇ ਰਾਜ੍य ਦੇ ਵਿਚਕਾਰ ਕੋਈ ਵੀ ਦੁਖੀ ਨਹੀਂ ਹੋਊਗਾ। ਕਹਿੰਦੇ ਅਸੀਂ ਤਾਂ ਕਿੰਨੇ ਦੁਖੀ ਹਾਂ, ਸਾਡੇ ਸਾਹਮਣੇ ਸਾਡਾ ਮੁੰਡਾ ਮਰ ਗਿਆ। ਰਾਜਨ ਤੇਰੇ ਰਾਜ ਦੇ ਵਿੱਚ ਸਭ ਸਵਰਨ ਜਾਤੀ ਯਾਨੀ ਕਿ ਅਸੀਂ ਬ੍ਰਾਹਮਣ ਖੁਸ਼ ਰਹਾਂਗੇ, ਪਰ ਅਸੀਂ ਤਾਂ ਦੁਖੀ ਬਹੁਤ ਹਾਂ। ਤੇਰੇ ਰਾਜ ਰਾਜਨ, ਤੇਰੇ ਰਾਜ ਵਿੱਚ ਕੁਛ ਨਾ ਕੁਛ ਗਲਤ ਹੋ ਰਿਹਾ, ਤੂੰ ਪਤਾ ਕਰ। ਤਾਂ ਰਾਮਚੰਦਰ ਜੀ ਨੇ ਆਪਦੀ ਗਰਦਨ ਜੋ ਉਹਨਾਂ ਦੇ ਕੁੱਲ ਗੁਰੂ ਵਸ਼ਿਸ਼ਟ ਜੀ ਸੀਗੇ ਉਹਨਾਂ ਵੱਲ ਘੁਮਾਈ। ਉਹਨਾਂ ਨੂੰ ਕਹਿੰਦੇ ਵੀ ਗੁਰਦੇਵ ਦੱਸੋ ਇਹ ਕੀ ਕਹਿ ਰਹੇ ਨੇ? ਕਹਿੰਦਾ ਰਾਜਨ ਤੇਰੇ ਰਾਜ ਦੇ ਵਿਚਕਾਰ ਕੁਛ ਗਲਤ ਹੋ ਨਹੀਂ ਸਕਦਾ, ਕਿਉਂਕਿ ਮੈਂ ਤੇਰਾ ਕੁੱਲ ਗੁਰੂ ਹਾਂ, ਤੈਨੂੰ ਮੈਂ ਵਰਦਾਨ ਦੇਈ ਬੈਠਾ ਇਸ ਚੀਜ਼ ਦਾ। ਪਰ ਕਿਤੇ ਨਾ ਕਿਤੇ ਗਲਤ ਕੀ ਹੋ ਰਿਹਾ ਵੀ ਇੱਕ ਅਨਰਥ ਹੋ ਰਿਹਾ, ਇੱਕ ਨੀਵੀਂ ਜਾਤੀ ਦਾ ਇੱਕ ਦਲਿਤ ਨੌਜਵਾਨ ਜਿਹਦਾ ਨਾਮ ਸ਼ੰਭੂਕ ਆ, ਉਹ ਕਿਤੇ ਨਾ ਕਿਤੇ ਲੁੱਕ ਕੇ ਬੈਠਾ ਭਗਤੀ ਕਰ ਰਿਹਾ, ਰੱਬ ਦਾ ਨਾਂ ਲੈ ਰਿਹਾ। ਸੋ ਇਸ ਗੱਲ ਨੂੰ ਹੁਣ ਦੋਸਤੋ, ਜਦੋਂ ਪਤਾ ਲੱਗਿਆ ਰਾਮਚੰਦਰ ਜੀ ਨੂੰ ਤਾਂ ਉਹ ਆਪਦੀ ਫੌਜ ਦੇ ਨਾਲ ਚਲੇ ਗਏ ਜੰਗਲ ਦੇ ਵਿੱਚ। ਜਦੋਂ ਜੰਗਲ ਦੇ ਵਿੱਚ ਜਾਂਦੇ ਨੇ ਤਾਂ ਸ਼ੰਭੁਕ ਨੂੰ ਲੱਭਿਆ ਜਾਂਦਾ। ਸ਼ੰਭੁਕ ਖੂਹ ਦੇ ਕੋਲ ਬੈਠਾ ਹੁੰਦਾ, ਰੱਬ ਦਾ ਨਾਂ ਲੈ ਰਿਹਾ ਹੁੰਦਾ। ਤਾਂ ਰਾਮਚੰਦਰ ਜੀ ਉਹਦੇ ਇਸ ਚੀਜ਼ ਦਾ ਕਾਰਨ ਪੁੱਛਦੇ ਨੇ, ਉਹਦੇ ਨਾਲ ਵਾਰਤਾਲਾਪ ਹੁੰਦੀ ਹੈ ਔਰ ਜੋ ਵੀ ਵਾਰਤਾਲਾਪ ਹੁੰਦੀ ਹੈ ਉਹਦਾ ਪੂਰਾ ਸੰਵਾਦ ਵਾਲਮੀਕ ਜੀ ਨੇ ਲਿਖਿਆ ਹੋਇਆ। ਔਰ ਉਹ ਇਹ ਵੀ ਲਿਖਦੇ ਨੇ ਵੀ ਆਪਦੇ ਉਜਵਲ ਉਹਦੇ ਨਾਲ ਕਹਿ ਲਓ ਵੀ ਦਿਮਾਗ ਦੇ ਨਾਲ ਜਿਹੜਾ ਸ਼ੰਭੁਕ ਸੀਗਾ ਉਹਨੇ ਭਗਵਾਨ ਰਾਮਚੰਦਰ ਜੀ ਨੂੰ ਨਿਰੁੱਤਰ ਕਰਤਾ ਸੀਗਾ। ਪਰ ਹੁਣ ਇੱਕ ਬਹੁ ਗਿਣਤੀ ਨੂੰ ਨਾਲ ਲੈ ਕੇ ਆਏ ਨੇ, ਬ੍ਰਾਹਮਣ ਨਾਲ ਆਏ ਨੇ, ਉਹਨਾਂ ਦੇ ਨਾਲ ਨੇ, ਉਹਨਾਂ ਨੂੰ ਵੀ ਸੈਟੀਸਫਾਈ ਕਰਨਾ। ਸੋ ਭਗਵਾਨ ਰਾਮਚੰਦਰ ਜੀ ਨੇ ਤੈਸ਼ ਵਿੱਚ ਆ ਕੇ ਸ਼ੰਭੁਕ ਦੀ ਗਰਦਨ ਵੱਢਤੀ ਸੀ। ਇਹੀ ਨਹੀਂ ਦੋਸਤੋ, ਜਦੋਂ ਵਾਪਸੀ ਦੇ ਵਿਚਕਾਰ ਆ ਰਹੇ ਨੇ ਤਾਂ ਇੱਕ ਇਤਿਹਾਸ ਦੇ ਵਿਚਕਾਰ ਅਗਸਤ ਰਿਸ਼ੀ ਵੀ ਆਉਂਦਾ, ਤਾਂ ਇਹ ਵੀ ਆਉਂਦਾ ਇਤਿਹਾਸ ਦੇ ਵਿੱਚ ਵੀ ਅਗਸਤ ਰਿਸ਼ੀ ਦੇ ਆਸ਼ਰਮ ਦੇ ਵਿਚਕਾਰ ਬੈਠ ਕੇ ਭਗਵਾਨ ਰਾਮਚੰਦਰ ਜੀ ਔਰ ਉਹਨਾਂ ਦੇ ਜਿੰਨੇ ਵੀ ਨਾਲ ਸਾਥੀ ਸੀਗੇ ਸਾਰਿਆਂ ਨੇ ਜਸ਼ਨ ਮਨਾਇਆ ਕਿ ਅੱਜ ਅਸੀਂ ਇੱਕ ਨੀਵੀਂ ਜਾਤ ਵਾਲੇ ਦਲਿਤ ਨੂੰ ਉਹਦੇ ਕੀਤੇ ਦੀ ਸਜ਼ਾ ਦੇ ਕੇ ਆਏ ਹਾਂ। ਸੋ ਰਾਜਨ, ਤੇਰੇ ਕੋਲ ਤਾਂ ਇੱਕ ਬਹੁਤ ਵੱਡਾ ਰੀਜਨ ਆ ਰਵਿਦਾਸ ਨੂੰ ਫੜਨ ਦਾ। ਦੇਖੋ ਦੋਸਤੋ, ਹੁਣ ਇੱਥੇ ਸਟੇਟ ਔਰ ਬਿਪਰਵਾਦ ਫਿਰ ਇਕੱਠਾ ਹੋ ਗਿਆ। ਜਦੋਂ ਵੀ ਸਟੇਟ ਔਰ ਬਿਪਰਵਾਦ ਬ੍ਰਾਹਮਣਵਾਦ ਇਕੱਠਾ ਹੁੰਦਾ ਤਾਂ ਬਹੁਤ ਹੀ ਇਹਦਾ ਜਿਹੜਾ ਰਿਜ਼ਲਟ ਆ ਉਹ ਘਟੀਆ ਨਿਕਲਦਾ, ਬਹੁਤ ਜ਼ਿਆਦਾ ਡੇਂਜਰਸ ਨਿਕਲਦਾ। ਤੁਸੀਂ ਆਪ ਦੇਖੋ, ਜਦੋਂ ਇੱਕ ਸਟੇਟ ਦੇ ਨਾਲ ਬਿਪਰਵਾਦ ਖੜਦਾ, ਸਟੇਟ ਜਹਾਂਗੀਰ ਪਲੱਸ ਬਿਪਰਵਾਦ ਚੰਦੂ ਇਕੁਅਲ ਟੂ ਸ਼ਹੀਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ। ਜਦੋਂ ਸੂਬੇਦਾਰ ਆ ਜਿਹੜਾ ਵਜ਼ੀਰ ਆ ਸਰਹੰਦ ਦਾ, ਸਟੇਟ ਆ, ਉਹਦੇ ਨਾਲ ਸੁੱਚਾ ਨੰਦ ਖੜਦਾ ਬਿਪਰਵਾਦ, ਤਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਤੀਸਰਾ, ਜਦੋਂ ਫਰੁਖਸ਼ੀਅਰ ਦੇ ਨਾਲ ਸਟੇਟ ਦੇ ਨਾਲ ਬਿਪਰਵਾਦ ਰਤਨ ਚੰਦ ਖੜਦਾ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ। ਹੁਣ ਫੇਰ ਬਿਪਰਵਾਦ ਦੇ ਨਾਲ ਸਟੇਟ ਖੜ ਗਈ, ਦੋਨੋਂ ਜਣੇ ਖੜ ਗਈਆਂ। ਕੀ ਕੀਤਾ ਜਾਂਦਾ ਜੀ? ਹੁਣ ਰਵਿਦਾਸ ਜੀ ਦੀ ਫਿਰ ਸ਼ਹੀਦੀ ਹੋਣੀ ਤਾਂ ਲਾਜ਼ਮੀ ਹੋਆ, ਯਕੀਨੀ ਹੋਆ। ਹੁਣ ਕੀ ਕੀਤਾ ਜੀ? ਫਿਰ ਤਲਬ ਕੀਤਾ ਜਾਂਦਾ ਰਵਿਦਾਸ ਜੀ ਨੂੰ ਚਿਤੌੜਗੜ੍ਹ ਦੇ ਕਿਲ੍ਹੇ ਦੇ ਵਿੱਚ, ਮੇਵਾੜ 'ਚ ਬੁਲਾਇਆ ਜਾਂਦਾ ਜੀ। ਪਹਿਲਾਂ ਸੀਗਾ ਕਾਂਸ਼ੀ 'ਚ, ਉੱਥੇ ਭਗਤ ਰਵਿਦਾਸ ਜੀ ਦੀ ਵਿਚਾਰਧਾਰਾ ਅੱਗੇ ਹਾਰੇ ਨੇ, ਜੇਤੂ ਹੋਏ ਨੇ। ਹੁਣ ਬੁਲਾਇਆ ਜਾਂਦਾ ਜੀ ਉਹਨਾਂ ਨੂੰ ਚਿਤੌੜ ਦੇ ਵਿੱਚ, ਚਿਤੌੜਗੜ੍ਹ ਦੇ ਕਿਲ੍ਹੇ ਦੇ ਵਿੱਚ। ਦੋਸਤੋ, ਉੱਥੇ ਕੀ ਹੁੰਦਾ? ਫਿਰ ਉਹੀ ਪੁਰਾਣੇ ਜੋ ਦੋਸ਼ ਨੇ ਆਇਦ ਕੀਤੇ ਜਾਂਦੇ ਨੇ, ਉਹੀ ਲਾਏ ਜਾਂਦੇ ਨੇ। ਮੂਰਤੀ ਪੂਜਾ ਨੂੰ ਨਹੀਂ ਮੰਨਦਾ ਰਵਿਦਾਸ, ਰਵਿਦਾਸ ਅਵਤਾਰਵਾਦ ਨੂੰ ਨਹੀਂ ਮੰਨਦਾ, ਕਰਮਕਾਂਡ ਨੂੰ ਨਹੀਂ ਮੰਨਦਾ, ਇੱਦਾਂ ਕਰਕੇ ਫਿਰ ਆਪਦੀ ਉਜਵਲ ਆਪਣੇ ਕਹ ਲਓ ਵੀ ਦਿਮਾਗ ਦੇ ਨਾਲ, ਆਪਦੇ ਰੌਸ਼ਨ ਦਿਮਾਗ ਦੇ ਨਾਲ, ਆਪਦੀ ਵਿਚਾਰਧਾਰਾ ਦੇ ਨਾਲ ਭਗਤ ਰਵਿਦਾਸ ਜੀ ਉਹਨਾਂ ਨੂੰ ਫਿਰ ਹਰਾਉਂਦੇ ਨੇ। ਲਾਸਟ ਦੇ ਵਿਚਕਾਰ ਜੋ ਸਾਖੀ ਘੜਦਾ ਬਿਪਰਵਾਦ ਭਗਤ ਰਵਿਦਾਸ ਜੀ ਬਾਰੇ, ਉਹ ਇਹ ਕਹਿੰਦਾ ਵੀ ਜਦੋਂ ਰਵਿਦਾਸ ਜੀ ਨੂੰ ਅਸੀਂ ਐਂਡ ਉੱਤੇ ਇਹ ਪੁੱਛਿਆ ਕਿ ਰਵਿਦਾਸ ਜੀ ਤੁਸੀਂ ਜਨੇਊ ਨੂੰ ਕਿਉਂ ਨਹੀਂ ਪਾਉਂਦੇ, ਤੁਸੀਂ ਜਨੇਊ ਨੂੰ ਕਿਉਂ ਨਹੀਂ ਮੰਨਦੇ, ਤਾਂ ਰਵਿਦਾਸ ਜੀ ਨੇ ਕਿਹਾ ਵੀ ਅਸੀਂ ਤਾਂ ਨਾਮ ਦਾ ਜਨੇਊ ਪਾਇਆ ਹੋਇਆ, ਅਸੀਂ ਤਾਂ ਇਹਨੂੰ ਹੀ ਮੰਨਦੇ ਹਾਂ, ਇਹ ਸਾਡੇ ਨਾਲ ਜਾਣਾ, ਇਹ ਧਾਗੇ ਵਾਲਾ ਜਨੇਊ ਤਾਂ ਸਾਡੇ ਨਾਲ ਵੀ ਨਹੀਂ ਜਾਣਾ, ਕਿਸੇ ਦੇ ਨਾਲ ਵੀ ਨਹੀਂ ਜਾਣਾ। ਤਾਂ ਅਸੀਂ ਰਵਿਦਾਸ ਜੀ ਨੂੰ ਕਿਹਾ ਵੀ ਸਾਨੂੰ ਸ਼ੋਅ ਕਰੋ ਕਿੱਥੇ ਆ ਉਹ ਤੁਹਾਡਾ ਜੋ ਜਨੇਊ ਤੁਸੀਂ ਪਾਇਆ ਹੋਇਆ, ਨਾਮ ਦਾ ਜਨੇਊ। ਤਾਂ ਕਹਿੰਦੇ ਰਵਿਦਾਸ ਜੀ ਨੇ ਕੀ ਕੀਤਾ, ਆਪਦੀ ਆਰ ਦੇ ਨਾਲ ਜੋ ਚਮੜਾ ਵੱਢਦੀ ਸੀ, ਵੱਢਣ ਵਾਲੀ ਹੁੰਦੀ ਆ, ਉਹਦੇ ਨਾਲ ਆਪਦੀ ਛਾਤੀ ਨੂੰ ਏਦਾਂ ਪਾੜ ਲਿਆ ਔਰ ਵਿੱਚੋਂ ਉਹਦੇ ਇਹ ਕੱਢ ਲਿਆ, ਆਪਣੇ ਕਹਿ ਲਓ ਵੀ ਨਾਮ ਕੱਢ ਕੇ, ਨਾਮ ਵਾਲਾ ਜਨੇਊ ਕੱਢ ਕੇ ਦਿਖਾਤਾ ਔਰ ਰਾਮਚੰਦਰ ਜੀ ਦੀ ਫੋਟੋ ਕੱਢ ਕੇ ਦਿਖਾਤੀ। ਸੋ ਦੋਸਤੋ, ਜ਼ਿਆਦਾ ਖੂਨ ਵਗਣ ਦੇ ਨਾਲ ਕਹਿੰਦੇ ਰਵਿਦਾਸ ਜੀ ਦੀ ਫਿਰ ਉੱਥੇ ਡੈਥ ਹੋ ਗਈ, ਜੋ ਕਿ ਦੋਸਤੋ ਬਿਲਕੁਲ ਹੀ ਸਰਾਸਰ ਗਲਤ ਆ। ਰਵਿਦਾਸ ਜੀ ਦੀ ਦੋਸਤੋ ਸ਼ਹੀਦ ਕੀਤਾ ਗਿਆ ਸੀਗਾ, ਉਹਨਾਂ ਨੂੰ ਬਿਲਕੁਲ ਵੀ ਉਹਨਾਂ ਦੀ ਨੈਚੁਰਲ ਡੈਥ ਨਹੀਂ ਸੀ ਹੋਈ। ਆਰਕਾਈਵ ਡਿਪਾਰਟਮੈਂਟ ਆ ਜਿਹੜਾ ਇਹਨਾਂ ਦਾ ਬਨਾਰਸ ਦਾ, ਉਹਦੇ ਡਾਕੂਮੈਂਟਸ ਨੇ, ਉਹ ਕਹਿੰਦੇ ਨੇ ਕਿ ਰਵਿਦਾਸ ਜੀ ਨੂੰ ਫੜ ਕੇ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਸੀਗਾ, ਬਹੁਤ ਹੀ ਬੁਰੇ ਤਰੀਕੇ ਦੇ ਨਾਲ, ਜ਼ਾਲਮਾਨਾ ਤਰੀਕੇ ਦੇ ਨਾਲ, ਬ੍ਰਾਹਮਣਾਂ ਵੱਲੋਂ। ਸੋ ਦੋਸਤੋ, ਅੱਜ ਹੁਣ ਉਹਨਾਂ ਦਾ ਪ੍ਰਕਾਸ਼ ਪੁਰਬ ਆ ਰਿਹਾ, ਅਸੀਂ ਕੋਸ਼ਿਸ਼ ਕਰੀਏ ਉਹਨਾਂ ਦੇ ਚੱਲੇ ਹੋਏ ਜੋ ਉਹਨਾਂ ਨੇ ਸਾਡੇ ਲਈ ਸਮਾਜ ਲਈ ਕੀਤਾ, ਨਾ ਕਿ ਇਸ ਅਸੀਂ ਝਗੜੇ ਵਿੱਚ ਪਈਏ ਵੀ ਉਹਨਾਂ ਨੂੰ ਗੁਰੂ ਕਹੀਏ ਜਾਂ ਭਗਤ ਕਹੀਏ। ਗੁਰੂ ਕਹਿਣ ਦੇ ਨਾਲ ਬਹੁਤ ਵੱਡੇ ਨਹੀਂ ਉਹ ਹੋਣ ਲੱਗੇ, ਭਗਤ ਕਹਾਂਗੇ ਤਾਂ ਬਹੁਤ ਛੋਟੇ ਨਹੀਂ ਹੋਣ ਲੱਗੇ। ਅਸੀਂ ਸ਼ੁਕਰ ਕਰੀਏ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ, ਜਿਨ੍ਹਾਂ ਨੇ ਐਡਾ ਵੱਡਾ ਸਾਡੇ ਉੱਤੇ ਉਪਕਾਰ ਕੀਤਾ ਵੀ ਸਾਰੇ ਭਗਤਾਂ ਦੀ ਬਾਣੀ ਇਕੱਠੀ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿਚਕਾਰ ਦਰਜ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।